ਦੱਸੋ ਜੀ, ਕਿਹੜੀ ਸੜਕ ਹੈ, ਕਿੱਧਰ ਨੂੰ ਜਾ ਰਹੀ ਹੈ, ਕਿੱਧਰੋਂ ਦੀ ਆ ਰਹੀ ਹੈ? ਆਹ ਦੇਖੋ ਜੀ, ਮੇਰੇ ਪਿੱਛੇ ਦਰਖਤ, ਕਿਵੇਂ ਦਰਖਤਾਂ ਨੇ ਗੁਫਾ ਬਣਾਈ ਹੋਈ ਹੈ। ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿਹੜੀ ਥਾਂ ਤੇ ਇਸ ਵੇਲੇ ਮੈਂ ਖੜ੍ਹਾ ਔਰ ਇਹ ਸੜਕ ਜਿਹੜੀ ਹੈ ਕਿਹੜੇ ਸ਼ਹਿਰ ਦੇ ਨੇੜੇ ਹੈ, ਕਿੱਧਰ ਨੂੰ ਜਾ ਰਹੀ ਹੈ। ਜੇਕਰ ਤੁਹਾਡੇ ਇਲਾਕੇ ਵਿੱਚ ਵੀ ਇਸ ਤਰੀਕੇ ਨਾਲ ਸੜਕ ਦੇ ਦੋਨੇ ਪਾਸੇ ਦਰਖਤ ਲੱਗੇ ਹਨ, ਅਜਿਹੀਆਂ ਕੁਝ ਬਹੁਤ ਹੀ ਥੋੜ੍ਹੀਆਂ ਸੜਕਾਂ ਬਚੀਆਂ ਹਨ ਜਿੱਥੇ ਦੋਵੇਂ ਪਾਸੇ ਸੜਕ ਦੇ ਇਸ ਤਰੀਕੇ ਨਾਲ ਦਰਖਤ ਲੱਗੇ ਹਨ ਔਰ ਦਰਖਤਾਂ ਨੇ ਗੁਫਾ ਬਣਾਈ ਹੋਈ ਹੈ। ਇਹ ਦੱਸੋ ਤੁਸੀਂ, ਇੱਥੇ ਵੜਦੇ ਸਾਰ ਹੀ, ਜਦੋਂ ਇਸ ਗੁਫਾ ਦੇ ਵਿੱਚ ਅਸੀਂ ਵੜਦੇ ਹਾਂ ਦਰਖਤਾਂ ਦੀ, ਜਦੋਂ ਗਰਮੀ ਦੇ ਵਿੱਚ, ਤਪਦੀ ਗਰਮੀ ਦੇ ਵਿੱਚ ਨਿਕਲ ਕੇ ਅਸੀਂ ਆਉਂਦੇ ਹਾਂ, ਦੂਜੇ ਪਾਸਿਓਂ ਜਿਹੜੀਆਂ ਤਰੱਕੀ ਵਾਲੇ ਵੱਡੇ ਹਾਈਵੇਜ਼ ਜਿਹੜੇ ਹੈਗੇ ਨੇ, ਉਹਨਾਂ ਵਿੱਚੋਂ ਦੀ ਹੋ ਕੇ ਜਦੋਂ ਕਿਤੇ ਸਾਨੂੰ ਇਹੋ ਜਿਹਾ ਟੋਟਾ ਮਿਲਦਾ ਹੈ, ਤਾਂ ਕਿੰਨਾ ਸੋਹਣਾ ਜਿਹੜਾ ਹੈ ਠੰਡਕ ਮਿਲਦੀ ਹੈ, ਕਿੰਨਾ ਸੋਹਣਾ ਲੱਗਦਾ ਹੈ। ਇਹ ਦਰਖਤ ਦੇਖ ਕੇ ਸੜਕ ਦੇ ਦੋਵੇਂ ਪਾਸੇ ਬਹੁਤ ਵਧੀਆ ਲੱਗਦਾ ਹੈ। ਦੱਸੋ ਜੀ, ਇਹ ਕਿਹੜੀ ਸੜਕ ਹੈ, ਕਿਹੜਾ ਸ਼ਹਿਰ ਹੈ, ਕਿੱਧਰ ਨੂੰ ਸੜਕ ਜਾ ਰਹੀ ਹੈ, ਕਿੱਧਰੋਂ ਦੀ ਸੜਕ ਆ ਰਹੀ ਹੈ? ਕਮੈਂਟ ਕਰਕੇ ਦੱਸੋ। ਤੁਹਾਡੇ ਇਲਾਕੇ ਵਿੱਚ, ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਤੁਸੀਂ ਬੈਠੇ ਹੋ, ਤੁਹਾਡੇ ਏਰੀਏ ਦੇ ਵਿੱਚ ਇਹੋ ਜਿਹੀ ਸੜਕ ਹੈ ਜਿੱਥੇ ਸੜਕ ਦੇ ਦੋਵੇਂ ਪਾਸੇ ਇਸ ਤਰੀਕੇ ਨਾਲ ਰੁੱਖ ਲੱਗੇ ਹੋਏ ਹਨ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਔਰ ਇਹ ਵੀ ਕਮੈਂਟ ਕਰਕੇ ਦੱਸਿਓ, ਜਦੋਂ ਪੁਰਾਣੇ ਵੇਲੇ ਸੀਗੇ, ਸੜਕਾਂ ਇਸ ਤਰੀਕੇ ਦੀਆਂ ਹੁੰਦੀਆਂ ਸਨ, ਦੋਵੇਂ ਪਾਸੇ ਰੁੱਖ ਲੱਗੇ ਹੁੰਦੇ ਸਨ, ਉਹ ਚੰਗੇ ਹੁੰਦੇ ਸਨ, ਜਾਂ ਜਿਹੜੇ ਹੁਣ ਦੇ ਹਾਈਵੇਜ਼ ਨੇ, ਰੁੰਡ ਮੁੰਡ ਨੇ, ਸੜਕਾਂ ਦੇ ਦੋਵੇਂ ਪਾਸੇ ਕੋਈ ਦਰਖਤ ਨਹੀਂ ਦਿਖਦਾ, ਧੁੱਪ ਪੈਂਦੀ ਹੈ, ਗਰਮੀ ਪੈਂਦੀ ਹੈ ਔਰ ਵੱਡੀਆਂ ਵੱਡੀਆਂ ਇਮਾਰਤਾਂ, ਉੱਚੇ ਉੱਚੇ ਮਲਟੀ ਸਟੋਰੀ ਹਾਊਸਿੰਗ ਕੰਪਲੈਕਸ ਬਣੇ ਹੋਏ ਨੇ, ਉਹ ਸੜਕਾਂ ਚੰਗੀਆਂ ਨੇ ਜਾਂ ਇਹ ਸੜਕਾਂ ਚੰਗੀਆਂ ਨੇ? ਮੈਂ ਤੁਹਾਨੂੰ ਦਿਖਾਨਾ ਜੀ। ਤੁਹਾਡੇ ਇਲਾਕੇ ਵਿੱਚ ਵੀ ਜੇਕਰ ਇਸ ਤਰੀਕੇ ਦੀਆਂ ਸੜਕਾਂ ਅਜੇ ਬਚੀਆਂ ਹਨ ਤਾਂ ਜ਼ਰੂਰ ਕਮੈਂਟ ਕਰਿਓ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ ਜੀ। ਆਹ ਦੇਖੋ ਜੀ, ਆਹ ਹੈ, ਦੋਵੇਂ ਪਾਸੇ ਰੁੱਖ ਲੱਗੇ ਹਨ ਔਰ ਦਰਖਤਾਂ ਦੀ ਜਿਹੜੀ ਗੁਫਾ ਹੈ ਉਹ ਬਣੀ ਹੋਈ ਹੈ। ਇਹ ਸੜਕ ਕਿੱਧਰੋਂ ਆ ਰਹੀ ਹੈ, ਕਿੱਧਰ ਨੂੰ ਜਾ ਰਹੀ ਹੈ ਔਰ ਇਹ ਗੱਡੀਆਂ ਜਿਹੜੀਆਂ ਭੱਜੀਆਂ ਆ ਰਹੀਆਂ ਨੇ, ਕਿਹੜੇ ਪਾਸਿਓਂ ਆ ਰਹੀਆਂ ਨੇ, ਜਿੱਧਰ ਨੂੰ ਜਾ ਰਹੀਆਂ ਨੇ, ਉਹ ਕਿਹੜਾ ਪਾਸਾ ਹੈ, ਇਹ ਸਾਰਾ ਕੁਝ ਤੁਸੀਂ ਕਮੈਂਟ ਕਰਕੇ ਦੱਸਣਾ ਹੈ। ਕਿਹੜੇ ਸ਼ਹਿਰ ਦੇ ਕੋਲ ਇਸ ਵੇਲੇ ਅਸੀਂ ਖੜ੍ਹੇ ਹਾਂ ਔਰ ਆਪਣੇ ਇਲਾਕੇ ਵਿੱਚ ਤੁਹਾਡੇ ਜੇਕਰ ਇਸ ਤਰੀਕੇ ਦੇ ਰੁੱਖ ਹੈਗੇ ਨੇ, ਅਜੇ ਵੀ ਕੋਈ ਸੜਕ ਇਹੋ ਜਿਹੀ ਹੈ ਜਿਹਦੇ ਦੋਵੇਂ ਪਾਸੇ ਰੁੱਖ ਲੱਗੇ ਨੇ ਸੜਕ ਦੇ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਔਰ ਇਹ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਦ੍ਰਿਸ਼ ਕਿਹੋ ਜਿਹਾ ਲੱਗਦਾ ਹੈ, ਚੰਗਾ ਲੱਗਦਾ ਹੈ ਜਾਂ ਨਵੀਆਂ ਸੜਕਾਂ ਜਿਹੜੇ ਹਾਈਵੇਜ਼ ਬਣੇ ਹਨ, ਰੁੰਡ ਮੁੰਡ, ਸੜਕਾਂ ਦੇ ਦੋਵੇਂ ਪਾਸੇ ਕੋਈ ਰੁੱਖ ਨਹੀਂ ਹੈ, ਉਹ ਚੰਗਾ ਲੱਗਦਾ ਹੈ, ਜਾਂ ਇਸ ਤਰੀਕੇ ਦੀ ਪੁਰਾਣੀ ਕੋਈ ਸੜਕ ਜਿਹੜੀ ਹੈ ਜਿਹਦੇ ਦੋਵੇਂ ਪਾਸੇ ਰੁੱਖ ਹੁੰਦੇ ਹਨ, ਉਹ ਚੰਗੀ ਲੱਗਦੀ ਹੈ? ਜ਼ਰੂਰ ਕਮੈਂਟ ਕਰਕੇ ਦੱਸਿਓ, ਆਪਣੀ ਰਾਏ ਜ਼ਰੂਰ ਦਿਓ ਔਰ ਆਪਣੇ ਆਪਣੇ ਇਲਾਕੇ ਦਾ, ਜਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ, ਜ਼ਰੂਰ ਦੱਸਿਓ ਕਿਹੜੇ ਜ਼ਿਲ੍ਹੇ ਤੋਂ ਦੇਖ ਰਹੇ ਹੋ, ਕਿਹੜਾ ਤੁਹਾਡਾ ਪਿੰਡ, ਸ਼ਹਿਰ, ਕਸਬਾ ਹੈ। ਅਸੀਂ ਜਾਣਨਾ ਚਾਹੁੰਦੇ ਹਾਂ ਕਿ Balle Balle Films & Records ਦਾ ਇਹ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚ ਕਰ ਰਿਹਾ ਹੈ। ਆਪਣੇ ਪਿੰਡ ਸ਼ਹਿਰ ਦਾ ਜਦੋਂ ਤੁਸੀਂ ਨਾਮ ਲਿਖ ਕੇ ਪਾਉਂਦੇ ਹੋ ਨਾ ਜੀ, ਤਾਂ ਇੱਕ ਤਾਂ ਆਪਣੇ ਪਿੰਡ ਸ਼ਹਿਰ ਤੇ ਹਰ ਕਿਸੇ ਨੂੰ ਮਾਣ ਹੁੰਦਾ, ਆਪਣੇ ਕਸਬੇ ਤੇ ਮਾਣ ਹੁੰਦਾ ਹੈ, ਉਹ ਚੰਗਾ ਲੱਗਦਾ ਹੈ ਔਰ ਸਾਨੂੰ ਵੀ ਪਤਾ ਲੱਗਦਾ ਹੈ। ਲੋਕੀ ਕਮੈਂਟ ਬਹੁਤ ਪੜ੍ਹਦੇ ਨੇ, ਸਾਡੇ ਫਾਲੋਅਰਸ ਜਿਹੜੇ ਨੇ ਉਹ ਕਮੈਂਟਸ ਬਹੁਤ ਪੜ੍ਹਦੇ ਨੇ, ਇੱਕ ਦੂਜੇ ਦੇ ਕਮੈਂਟਸ ਪੜ੍ਹੇ ਜਾਂਦੇ ਨੇ, ਇਹ ਤੁਸੀਂ ਸਭ ਭਲੀ ਭਾਂਤ ਜਾਣਦੇ ਹੋ। ਤਾਂ ਆਪਣੇ ਆਪਣੇ ਸ਼ਹਿਰ ਦਾ, ਆਪਣੇ ਆਪਣੇ ਪਿੰਡ ਦਾ, ਆਪਣੇ ਆਪਣੇ ਇਲਾਕੇ ਦਾ, ਕਸਬੇ ਦਾ ਨਾਮ ਦੂਰ ਦੂਰ ਤੱਕ ਪਹੁੰਚੇ ਔਰ ਬੜੇ ਮਾਣ ਦੇ ਨਾਲ ਉਸ ਨਾਮ ਨੂੰ ਲਿਖੋ ਆਪਣੇ ਪਿੰਡ ਦੇ, ਆਪਣੇ ਸ਼ਹਿਰ ਦੇ, ਆਪਣੇ ਕਸਬੇ ਦੇ ਔਰ ਦੱਸੋ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਸੜਕਾਂ ਦੀ ਬਹਾਲੀ ਹੋਣੀ ਚਾਹੀਦੀ ਹੈ। ਨਾਲੇ ਆਪਣਾ ਬਚਪਨ ਵੀ ਚੇਤੇ ਕਰਿਓ, ਜਦੋਂ ਬੱਸਾਂ ਵਿੱਚ ਸਫ਼ਰ ਕਰਦੇ ਸੀਗੇ। ਕਿਹਨੂੰ ਕਿਹਨੂੰ ਸਮਾਂ ਚੇਤੇ ਆ ਰਿਹਾ ਹੈ ਜਦੋਂ ਬੱਸਾਂ ਵਿੱਚ ਸਫ਼ਰ ਕਰਦੇ ਸੀ, ਰੁੱਖ ਪਿੱਛੇ ਨੂੰ ਜਾਂਦੇ ਸੀਗੇ ਅਤੇ ਰੁੱਖਾਂ ਨੂੰ ਦੇਖਦੇ ਸੀ, ਰੁੱਖਾਂ ਨੂੰ ਗਿਣਦੇ ਸੀ? ਉਹ ਗੱਲ ਵੀ ਜ਼ਰੂਰ ਕਰਿਓ, ਆਪਣੀ ਯਾਦ ਵੀ ਜ਼ਰੂਰ ਤਾਜ਼ੀ ਕਰਿਓ।